जय गुरुदेव धन गुरुदेव मैं देशराज सनावर चेयरमैन श्री गुरु संत शिरोमणि श्री गुरु रविदास महासभा विकास नगर से आज हमारे बीच भाई जस्सी थलन जी श्री गुरु रविदास टाइगर फोर्स के प्रेसिडेंट पंजाब के प्रेसिडेंट हमारे बीच हैं जैसा कि आप लोग सभी जानते हैं एक जो हमारे निगम कमिश्नर ने एक नोटिस भेजा है हमारे गुरु घर को तोड़ने के लिए उसके बारे में कल मेरी जसी भाई जी से बात हुई तो इन इन्होंने हमारी कल बात ऑस्ट्रेलिया इंग्लैंड और अमेरिका के कई हमारे गुरु प्रेमियों से बात करवाई तो उन्होंने यहाँ पर ये उनके कहने पर आए और आज ये यहाँ मौके का जायजा लेने के लिए आए हुए हैं तो हम आगे की बात हम भाई साहब आपसे रविदासिया समाज जो बड़ी मात्रा में है जो कि रविदास महाराज मनने लोग भगवान बालिंग महाराज मनने वाले लोग ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ ਅੱਜ ਬਹੁਤ ਸਾਰੇ ਡੇਰੇ ਜੋ ਪੰਜਾਬ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਮ ਦੇ ਹਨ ਅਤੇ ਚੰਡੀਗੜ੍ਹ ਜੋ ਸਾਡੀ ਰਾਜਧਾਨੀ ਹੈ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਬੜੇ ਸਥਾਨ ਬਣਿਆ ਹਨ ਭਗਵਾਨ ਵਾਲੀ ਮਹਾਰਾਜ ਦੇ ਸਥਾਨ ਬਣੇ ਹਨ ਹੋਰ ਵੀ ਜਿਹੜੇ ਗੁਰੂਆ ਮਹਾਰਾਜ ਦੇ ਕਾਬੀ ਸਥਾਨ ਹਨ ਜਿੱਦਾਂ ਕਿ ਸਾਡੇ ਵਕੀਰ ਸਾਹਿਬ ਨਾਲ ਸਾਰਾ ਕੋਈ ਵਿਚਾਰ ਵਟਾਂਦਰਾ ਹੋਈ ਪੁੱਛਿਆ ਵੀ ਇੱਥੇ ਜਿਹੜਾ 450 ਤੋਂ ਉੱਪਰ ਜਿਹੜੇ ਸਥਾਨ ਆ ਜਿਹੜੇ ਉਹ ਰੇਬਰਾਂ ਦੇ ਨਾਮ ਦੇ ਉੱਪਰ ਬਣੇ ਹਨ ਪਰ ਉਹਨਾਂ ਦੇ ਵਿੱਚੋਂ 106 ਜਿਹੜਾ ਟਾਰਗੇਟ ਹੀ ਕਹਿ ਸਕਦੇ ਆ ਵੀ ਨਿੱਜੀ ਟਾਰਗੇਟ ਜਿਹੜਾ 106 ਨੂੰ ਕੀਤਾ ਗਿਆ ਜਿਸ ਵਿੱਚ ਸਿਰਫ ਤੇ ਸਿਰਫ ਇੱਕੋ ਹੀ ਜਿਹੜਾ ਗੁਰੂ ਘਰ ਆ ਵਿਕਾਸਨਗਰ ਮੋਲੀ ਜਗਨ ਚੰਡੀਗੜ੍ਹ ਦੇ ਵਿੱਚ ਜੋ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਅਸਥਾਨ ਹੈ ਜੋ 1990 ਦੇ ਵਿੱਚ ਜਿਹੜਾ 95 ਜਿਹੜਾ ਇਹ ਬਣਾਇਆ ਗਿਆ ਸੋ ਪਰ ਇਹਨੂੰ ਟਾਰਗੇਟ ਨੂੰ ਵੀ ਇਕੱਲੇ ਕੀਤਾ ਗਿਆ ਤੇ ਭਗਵਾਨ ਵਾਲੀ ਮਹਾਰਾਜ ਦੇ ਜਿਹੜੇ ਮੰਦਰ ਆ ਉਹ ਵੀ 6 ਤੋਂ ਜ 7 ਜਿਹੜੇ ਆ ਮੰਦਰ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਅਤੇ ਹੋਰ ਵੀ ਜਿਹੜੇ ਅਸਥਾਨ ਹੈ ਜਿਹੜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਪਰ ਗੱਲ ਇਹ ਆ ਵੀ ਜਿਹੜੀ ਇਸ ਸਥਾਨ ਤੇ ਆਗੇ ਪਰ ਚੱਲਦਾ ਇਸ ਤੋਂ ਅੱਗੇ ਜਿਹੜਾ ਰੇਲਵੇ ਟਰੈਕ ਆ ਰੇਲਵੇ ਟਰੈਕ ਦੇ ਨਾਲ ਜੀ ਜਗ੍ਹਾ ਆ ਬਹੁਤ ਸਾਰੀ ਖਾਲੀ ਜਗ੍ਹਾ ਜੇ ਤੁਸੀਂ ਪੂਰਾ ਚੰਡੀਗੜ੍ਹ ਘੁੰਮ ਲਓ ਤਾਂ ਬਹੁਤ ਵੱਡੀਆਂ ਪਾਰਕਾਂ ਜਿਹੜੀਆਂ ਆ ਖੱਦ ਨਾਲੋਂ ਵੱਧ ਕਹਿ ਸਕਦੇ ਜਿਹੜੀਆਂ 4 ਏਕੜ 5 ਏਕੜ ਕੋਈ ਕਹੇ 10 ਏਕੜ ਦੀਆਂ ਬਣੀਆਂ ਪਾਰਕਾਂ ਆ ਤੇ ਹਰ ਇੱਕ ਮੁਹੱਲੇ ਦੇ ਵਿੱਚ ਨਿੱਜੀ ਪਾਰਕਾਂ ਬਣੀਆਂ ਪਾਰਕਿੰਗ ਦੀਆਂ ਸਾਰਾ ਕੁਝ ਬਣਿਆ ਪਰ ਇਹੋ ਜਿਹੇ ਜਿਹੜੇ ਅੰਦਰ ਪਿਆ ਜਿੱਥੇ ਕਿ ਨਾ ਕੋਈ ਰੋਡ ਲੱਗਦੀ ਆ ਨਾ ਕੋਈ ਹਾਈਵੇ ਲੱਗਦਾ ਨਾ ਕਿਸ ਨੂੰ ਕੋਈ ਪਰੇਸ਼ਾਨੀ ਹੋ ਸਕਦੀ ਆ ਅਤੇ ਮੁਹੱਲੇ ਵਿੱਚ ਵੀ ਜਿਹੜਾ ਬਹੁਤ 파ਰਕਾ ਬਣਿਆ ਪਰ ਇਸ ਨੂੰ ਢਾਕੇ ਵੀ ਜਿਹੜਾ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਨੂੰ ਕੋਈ ਫਾਇਦਾ ਹੋਵੇਗਾ ਕਿਉਂਕਿ ਇਹ ਸਥਾਨ ਜਿਹੜਾ ਗੁਰੂ ਅਰਬਿਦਾਸ ਮਹਾਰਾਜ ਦੇ ਨਾਮ ਦੇ ਬਣਿਆ ਸੋ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਜਿੰਨੇ ਵੀ ਸ੍ਰੀ ਗੁਰੂ ਅਰਬਿਦਾਸ ਮਹਾਰਾਜ ਦੇ ਨਾਮ ਤੇ ਸਾਡੇ ਪੰਤ ਸਮਾਡੇਰੇ ਬਣਿਆ ਅਤੇ ਸਾਰਿਆਂ ਨੂੰ ਬੇਨਤੀ ਜੋੜਦੇ ਬੇਨਤੀ ਕਰਦੇ ਆ ਵੀ ਇਸ 30 ਤਰੀਕ ਨੂੰ 30 ਜੂਨ ਨੂੰ ਜਿਹੜਾ ਇਸ ਸਥਾਨ ਦੇ ਉੱਪਰ ਚੰਡੀਗੜ੍ਹ ਦੇ ਵਿੱਚ ਜਿਹੜਾ 10 ਵਜੇ ਦਾ ਜਿਹੜਾ ਸਮਾਂ ਰੱਖਿਆ ਵੀ ਸਾਰੇ ਸਾਥੀ ਜਿਹੜੇ ਆ ਉਹ ਇੱਥੇ ਪਹੁੰਚਣ ਤਾਂ ਜੋ ਵੱਡੀ ਮਾਤਰਾ ਦੇ ਪਹੁੰਚ ਕੇ ਸਾਰੀਆਂ ਇਸਮੂਹ ਜਥੇਬੰਦੀਆਂ ਅਤੇ ਸ਼੍ਰੀ ਗੁਰੂ ਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਤੁਵਾਨ ਬਾਲੀ ਮਹਾਰਾਜ ਨੂੰ ਮੰਨਣ ਵਾਲੇ ਲੋਕ, ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ ਸਾਰੇ ਹੀ ਹਰ ਸਟੇਟਾਂ ਦੇ ਲੋਕ ਜਿਹੜੇ ਆ ਕਿਸੇ ਵੀ ਆਪਣੇ ਧਰਮ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ ਨੂੰ ਬੇਨਤੀ ਕਰਦਾ ਵੀ ਆਪਣੇ ਪਰਿਵਾਰ ਨੂੰ ਇੱਥੇ ਜਿਹੜਾ 30 ਜੂਨ ਨੂੰ ਆਪਾਂ 10 ਵਜੇ ਇਸ ਸਥਾਨ ਤੇ ਵੀ ਜ ਤਾਂ ਜੋ ਸਾਰੇ ਸਮਾਜ ਦੇ ਲੋਕ ਇੱਥੇ ਇਕੱਠੇ ਹੋ ਗਏ ਆਪਾਂ ਇੱਕ ਵੱਡਾ ਫੈਸਲਾ ਲੈ ਸਕੀਏ ਵੀ ਅਗਲੀ ਰੰਡੀਤੀ ਸਾਡੀ ਜਿਹੜੀ ਆ ਉਹ ਕੀ ਹੋਣੀ ਚਾਹੀਦੀ ਹੈ ਤਾਂ ਜੋ ਆਪਾਂ ਦੋ ਚੀਜ਼ਾਂ ਆਪਣੇ ਕੋਲ ਆ ਜਾਂ ਤਾਂ ਆਪਾਂ ਉਸ ਮੀਟਿੰਗ ਦੇ ਵਿੱਚ ਚੰਡੀਗੜ੍ਹ ਬੰਦ ਦੀ ਕਾਲ ਦੀਏ ਤੇ ਜਾਂ ਪੰਜਾਬ ਬੰਦ ਦੀ ਕਾਲ ਜਿਹੜੀ ਆ ਉਹ ਇਸ ਜਗ੍ਹਾ ਦੀਏ ਇਹ ਜਿਹੜਾ ਫੈਸਲਾ ਆ ਉਹ ਸਾਰੇ ਸਾਡੇ ਮਹਾਪੁਰ ਸੰਤ ਸਮਾਜ ਤੋਂ ਇੱਥੇ ਪਹੁੰਚੂਗੇ 30 ਜੂਨ ਨੂੰ ਉਹ ਉਹਨਾਂ ਦੇ ਹਾਜ਼ਰੀ ਦੇ ਵਿੱਚ ਜਿਹੜਾ ਵੱਡਾ ਫੈਸਲਾ ਲੈ ਜਾਊਗਾ ਅਤੇ ਨੌਨਸਮੈਂਟ ਵੀ ਜਿਹੜੀ ਆ ਉਹ ਸਾਡੇ ਸੰਤ ਸਮਾਜ ਜਿਹੜੇ ਕਰਨਗੇ ਉਹਨਾਂ ਦੀ ਰਹਿਣ ਮਾਈ ਹਟਾ ਸਾਰੇ ਸਮਾਜ ਸਮੁੱਚਾ ਸਮਾਇਤ ਪਹੁੰਚੇ ਸੋ ਸਾਰਿਆਂ ਨੂੰ ਹੱਥ ਜੁੜ ਕੇ ਬੇਨਤੀ ਆ ਵੀ ਆਪਾਂ ਸਾਰੇ ਸਾਥੀ ਜੀ 30 ਤਰੀਕ ਨੂੰ ਜੂਨ ਨੂੰ 10 ਵਜੇ ਇਸ ਸਥਾਨ ਤੇ ਪਹੁੰਚ ਕੇ ਪਹੁੰਚੀਏ ਤਾਂ ਜੋ ਵੱਡਾ ਫੈ ਲਗੇ ਤਾਂ ਜੋ ਸਰਕਾਰਾਂ ਦੇਖੋ ਹਰ ਵਾਰ ਪਹਿਲਾਂ ਦਿੱਲੀ ਸਾਡਾ ਗੁਰੂ ਘਟ ਆਇਆ ਉਹ ਅਜੇ ਤੱਕ ਬਣਿਆ ਨਹੀਂ ਔਰ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਜਰਿਆ ਨੇ ਰਲ ਮਿਲ ਕੇ ਸਾਰਿਆਂ ਨੇ ਮਿਹਨਤ ਕਰਕੇ ਆ ਸਥਾਨ ਬਣਾਇਆ ਸਪਾਈਕ ਦਿੱਤੀ ਆ ਇਹ ਜਗ੍ਹਾ ਨੂੰ ਇਮਾਰਤ ਨੂੰ ਬਣਾ ਕੇ ਗੁਰੂ ਵਿਦਾਸ ਮਹਾਰਾਜ ਦੇ ਨਾਮ ਤੇ ਬਣਾਇਆ ਤੋ ਰਾਜਧਾਨੀ ਦੇ ਵਿੱਚ ਵੀ ਜੇ ਗੁਰੂ ਘਰ ਬੰਦੇ ਤੇ ਉਹ ਵੀ ਇਹਨਾਂ ਨੂੰ ਫਜਮ ਨਹੀਂ ਹੋ ਰੇ ਜਾਣ ਬਜ ਕੇ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਵੇ ਸਾਰੇ ਪੰਜਾਬ ਨੂੰ ਭਾਰਤ ਨੂੰ ਬੇਨਤੀ ਕਰਦਾ ਵੀ ਆਪਾਂ ਉਸ ਦਿਨ ਸਾਰੇ ਸਾਥੀ ਇਕੱਠੇ ਹੋਣੇ ਵੱਡੀ ਮਾਤਰਾ ਦੇ ਵਿੱਚ ਤੋ ਸਾਰਿਆਂ ਨੂੰ ਹਾਜ਼ਰ ਹੋ ਕੇ ਬੇਨਤੀ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਮ ਜੈ ਭਾਗ ਨਾਲ ਲੱਭ गुरुदाय शक्ति गुरुदाय शक्ति जय भीम जय पीम भगवान वाल्मीकि शक्ति शक्ति अम्ध भी। अम्ध भी। और ये जो गुरुदास मंदिर है 1999 में बना था और उसके बाद से लेकर आज तक चंडीगढ़ प्रशासन ने किसी भी प्रकार का कोई नोटिस नहीं दिया और ये जगह बिल्कुल अलग एकांत जगह है और यहाँ बहुत बड़े गड्ढे थे यहाँ के लोगों ने गरीब लोगों ने थोड़े थोड़े पैसे इकट्ठे करके यहाँ बढ़ाई करी और इसके बाद ये ये भवन तैयार किया और पूरे पचास हजार की आबादी पर दस किलोमीटर बाद दस किलोमीटर में कोई गुरु रविदास भवन नहीं है मंदिर नहीं है जहाँ पर हमारे लोग गरीब समाज के लोग रविदास समाज को मानने वाले लोग धर्म को मानने वाले लोग प्रेयर कर सके प्रार्थना कर सके अपने आ आस्त, अपनी आस्था जता सके लेकिन चंडीगढ़ प्रशासन ने केवल इस गुरु रविदास भवन को टारगेट बनाया है और पिक एंड चूज की चूज की पॉलिसी करी है जबकि यहाँ पाँच के लगभग जो गुरुद्वारे हैं या चर्च हैं मंदिर हैं दूसरी जगह हैं वो सब गवर्नमेंट लैंड पर हैं उनको उनको कुछ नहीं छेड़ रहे हैं इनको केवल वो गरीब लोगों के गुरुद्वारे और मंदिर दिखाई दे रहे हैं तो इसके लिए हमारे बीच में रविदास रविदास टाइगर फोर्स के भाई जस्टी जी आए हैं और इन्होंने जो काल दी है मैं भी अपनी तरफ से अनुरोध करूंगा चंडीगढ़ वासियों को कि वो 30 तारीख को 10 बजे यहाँ इकट्ठा होकर के अगली जो रणनीति बनेगी उस पर विचार किया जाएगा और आगे की कार्रवाई के लिए संत महात्मा जो हमारे देश विदेशों से यहाँ आएंगे उनकी योजना के हिसाब से अगला कदम उठाया जाएगा धन्यवाद